ਰੰਗ ਪੇਂਟ ਦਾ ਬਾਈ ਜੀ ਓਰੀਜਨਲ ਆ, ਕਿਤੇ ਜਿੰਨਾ ਹੈ, ਜੇ ਕਿਤੋਂ ਲਿਆ ਤਾਂ ਲਿਆ ਹੀ ਆ, ਹੋਇਆ ਨਹੀਂ ਟਰੈਕਟਰ ਕਿਤੋਂ ਵੀ। ਇਹ ਬਾਡੀ ਬੁੱਡੀ ਲਾਈਨ ਦਾ ਸਾਰਾ ਓਰੀਜਨਲ ਜੈਨੂਅਨ ਟਰੈਕਟਰ ਆ।
ਠੀਕ ਹੈ।
ਬਹੁਤ ਸਮਾਨ ਲੱਗਿਆ ਟਰੈਕਟਰ ਦੇ ਮੂਹਰਲੇ ਮਰਾੜ, ਬੰਪਰ, ਛਤਰੀ ਸਭ। ਸ਼ੌਂਕੀ ਬੰਦਾ ਤੋਂ ਟਰੈਕਟਰ ਆਇਆ ਜੀ, ਬਹੁਤ ਸਾਂਭ ਕੇ ਚੱਲਿਆ ਟਰੈਕਟਰ।
ਦੋਸਤੋ, ਪੰਜਾਬ ਨੰਬਰ ਆ ਬਾਈ ਕੋਲ ਟਰੈਕਟਰ। ਆਪਸ਼ਨਾਂ ਤੁਹਾਨੂੰ ਸਾਰੇ ਨੰਬਰਾਂ 'ਚ ਹੀ ਮਿਲ ਜਾਣਗੀਆਂ, ਪੰਜਾਬ, ਹਰਿਆਣਾ, ਰਾਜਸਥਾਨ।
ਟਰੈਕਟਰ ਉਹ ਸਾਫ ਆ, ਵਧੀਆ। ਛਤਰੀ, ਡੰਡਾ, ਫੱਟੀ, ਬੈਟਰੀ, ਸਾਰਾ ਕੁਝ ਸਮਾਨ ਇਹਦੇ ਨਾਲ ਵੀ ਸਾਰਾ ਮਿਲੂਗਾ ਜੀ।
ਅਸੈਸਰੀ ਦੋਸਤੋ, ਜਿਹੜਾ ਵੀ ਟਰੈਕਟਰ ਤੁਸੀਂ ਲਓਗੇ ਉਹਦੇ ਨਾਲ ਸਾਰੀ ਮਿਲੂਗੀ, ਡੰਡਾ, ਫੱਟੀ, ਛਤਰੀ।
ਟਰੈਕਟਰ ਬਹੁਤ ਚੰਗਾ, ਸਾਫ ਸੁਥਰਾ, ਵਧੀਆ ਟਰੈਕਟਰ ਆ ਜੀ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਕੋਈ ਰਾਜਸਥਾਨ ਵਾਲੇ ਵੀਰਾਂ ਨੇ ਲੈਣਾ ਤਾਂ ਬਹੁਤ ਵਧੀਆ ਆਪਸ਼ਨ ਆ ਰਾਜਸਥਾਨ ਵਾਲੇ ਵੀਰਾਂ ਵਾਸਤੇ। ਬਾਈ ਜੀ, ਵੱਡੇ ਟਰੈਕਟਰ ਦੇ ਨਾਲ ਰੱਖਣ ਨੂੰ ਬਹੁਤ ਵਧੀਆ ਆਪਸ਼ਨ ਆ ਜੀ। ਛੋਟਾ ਜਿਵੇਂ ਕਿਸੇ ਨੇ ਵੱਡੇ ਟਰੈਕਟਰ ਨਾਲ ਰੱਖਣਾ, ਡਬਲ ਕਲੱਚ ਹੀ ਟਰੈਕਟਰ ਆ ਜਾਂਦਾ। ਸਮਾਨ ਬਾਈ ਜੀ ਇਹਦੇ ਨਾਲ ਵੀ ਵਧੀਆ, ਹੁੱਕ, ਓਰੀਜਨਲ ਡੰਡਾ, ਫੱਟੀ, ਛਤਰੀ ਨਵੀਂ, ਸਾਰਾ।
ਬਹੁਤ ਠੀਕ ਹੈ ਜੀ। ਹੁੱਕ ਹੁੱਕ ਬਹੁਤ ਦੋਸਤੋ ਹੈਵੀ ਲੱਗੀ ਵੀ ਹੈ।
ਹਾਂ, ਓਰੀਜਨਲ ਡੰਡਾ ਫੱਟੀ ਨਾਲ ਆ ਜੀ ਸਾਰਾ ਕੁਝ। ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਾਈ ਰਿਸ਼ਪਾਲ ਬਰਾੜ ਹੁਸਨ ਨਾਰਵਾਲ ਕੋਲੇ, ਤੇ ਬਾਈ ਕੋਲੇ ਚਾਰ ਟਰੈਕਟਰ ਦੋਸਤੋ ਸੇਲ ਵਾਸਤੇ, ਜੌਂਡੀਅਰ ਬਵੰਜਾ ਜ਼ੀਰੋ ਚਾਰ, ਫਾਰਮ ਸੱਠ, ਮੈਸੀ ਦੋ ਸੌ ਇਕਤਾਲੀ ਤੇ ਫਾਰਮ ਸੱਠ। ਦੋਸਤੋ, ਲੈਂਦੇ ਆ ਬਾਈ ਤੋਂ ਜਾਣਕਾਰੀ ਤੇ ਕਰਦੇ ਆ ਦੋਸਤੋ ਬਵੰਜਾ ਜ਼ੀਰੋ ਚਾਰ ਤੋਂ ਸ਼ੁਰੂ। ਇਹ ਕਿਹੜਾ ਮਾਡਲ ਆ ਬਾਈ ਜੀ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਬਾਈ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ ਦੋ ਹਜ਼ਾਰ ਨੌ ਮਾਡਲ ਆ ਜੀ, ਰਾਜਸਥਾਨ ਦਾ ਨੰਬਰ ਆ। ਟਰੈਕਟਰ ਬਹੁਤ ਚੰਗਾ, ਸਾਫ ਸੁਥਰਾ, ਵਧੀਆ ਟਰੈਕਟਰ ਆ ਜੀ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਟਾਇਰ ਟਰੈਕਟਰ ਦੇ ਬਾਈ ਜੀ ਸਹੀ ਪਝੱਤਰ ਪੈਸੇ ਅਪੋਲੋ ਕੰਪਨੀ ਦੇ, ਤੇ ਛਤਰੀ, ਡੰਡਾ, ਪੱਟੀ, ਸਾਰੀ ਅਸੈਸਰੀ ਨਾਲ ਆ ਜੀ ਟਰੈਕਟਰ ਦੇ। ਬਹੁਤ ਚੰਗਾ ਸਾਫ ਸੁਥਰਾ ਟਰੈਕਟਰ ਆ ਜੀ। ਨੰਬਰ ਰਾਜਸਥਾਨ ਦਾ ਜੀ। ਜੇ ਕੋਈ ਰਾਜਸਥਾਨ ਵਾਲੇ ਵੀਰਾਂ ਨੇ ਲੈਣਾ ਤਾਂ ਬਹੁਤ ਵਧੀਆ ਆਪਸ਼ਨ ਆ ਰਾਜਸਥਾਨ ਵਾਲੇ ਵੀਰਾਂ ਵਾਸਤੇ।
ਤੇ ਬਾਈ ਜੀ ਦਾ ਰੇਟ ਕੀ ਹੈ ਜੀ?
ਰੇਟ ਬਾਈ ਜੀ ਆਪਾਂ ਕਰਦੇ ਹਾਂ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਨਤਾਨ ਪੂਰਾ ਹੋਊਗਾ, ਕੋਈ ਗੱਲ ਨਹੀਂ, ਜਿਹੜਾ ਬਾਈ ਆਊਗਾ ਘਰੇ ਖੁੱਲਾ ਮਾਨਤਾਨ ਕਰਾਂਗੇ।
ਠੀਕ ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਫਾਰਮ ਸੱਠ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ, ਤੇ ਇਹਦੇ ਬਾਰੇ ਦਿਓ ਬਾਈ ਜੀ ਜਾਣਕਾਰੀ।
ਹਾਂਜੀ, ਇਹ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਦਾ ਜੀ, ਹਰਿਆਣਾ ਨੰਬਰ, ਡਬਲ ਕਲੱਚ ਜੀ। ਬਹੁਤ ਸ਼ੌਕੀ ਸ਼ੌਂਕੀ ਬੰਦਾ ਤੋਂ ਟਰੈਕਟਰ ਆਇਆ ਜੀ, ਬਹੁਤ ਸਾਂਭ ਕੇ ਚੱਲਿਆ ਟਰੈਕਟਰ। ਟਾਇਰ ਟਰੈਕਟਰ ਦੇ ਹੈਗੇ ਜੀ ਸੱਤਰ ਤੋਂ ਪਝੱਤਰ ਪੈਸੇ ਐਮ ਆਰ ਐਫ ਦੇ। ਡਬਲ ਕਲੱਚ ਟਰੈਕਟਰ ਆ ਜੀ। ਰੰਗ ਪੇਂਟ ਦਾ ਬਾਈ ਜੀ ਓਰੀਜਨਲ ਆ, ਕਿਤੇ ਜਿੰਨਾ ਹੈ, ਜੇ ਕਿਤੋਂ ਲਿਆ ਤਾਂ ਲਿਆ ਹੀ ਆ, ਹੋਇਆ ਨਹੀਂ ਟਰੈਕਟਰ ਕਿਤੋਂ ਵੀ। ਇਹ ਬਾਡੀ ਬੁੱਡੀ ਲਾਈਨ ਦਾ ਸਾਰਾ ਓਰੀਜਨਲ ਜੈਨੂਅਨ ਟਰੈਕਟਰ ਆ।
ਠੀਕ ਹੈ।
ਬਹੁਤ ਸਮਾਨ ਲੱਗਿਆ ਟਰੈਕਟਰ ਦੇ ਮੂਹਰਲੇ ਮਰਾੜ, ਬੰਪਰ, ਛਤਰੀ, ਸਾਰਾ ਕੁਛ।
ਟਰੈਕਟਰ ਦੋਸਤੋ ਸਾਰੇ ਦਾ ਸਾਰਾ ਹੀ ਓਰੀਜਨਲ ਹੈ ਦੋਸਤੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਤੇ ਇਹਦਾ ਰੇਟ ਕੀ ਹੋਣ ਜਾ ਰਿਹਾ ਬਾਈ?
ਇਹਦਾ ਰੇਟ ਬਾਈ ਜੀ ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਈਏ ਕਰਦੇ ਹਾਂ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਅਗਲੇ ਟਰੈਕਟਰ ਬਾਰੇ ਜਾਣਕਾਰੀ ਲੈਣੇ ਆ ਬਾਈ ਦੋਸਤੋ।
ਇਹ ਬਾਈ ਜੀ ਦੋ ਸੌ ਇਕਤਾਲੀ ਮੈਸੀ ਦੋ ਹਜ਼ਾਰ ਮਾਡਲ ਆ, ਡਬਲ ਕਲੱਚ, ਹਰਿਆਣਾ ਨੰਬਰ ਆ ਜੀ।
ਟਾਇਰ ਟਰੈਕਟਰ ਦੇ ਹੈਗੇ ਸਹੀ ਪੈਂਹਠ ਪੈਸੇ ਬਾਈ।
ਕੰਡੀਸ਼ਨ ਦੋਸਤੋ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਕਿਤੋਂ ਵੀ ਰੰਗ ਨਹੀਂ ਹੋਇਆ ਦੋਸਤੋ, ਸਾਰਾ ਰੰਗ ਓਰੀਜਨਲ ਹੈ।
ਬਾਈ ਜੀ, ਵੱਡੇ ਟਰੈਕਟਰ ਦੇ ਨਾਲ ਰੱਖਣ ਨੂੰ ਬਹੁਤ ਵਧੀਆ ਆਪਸ਼ਨ ਆ ਜੀ। ਛੋਟਾ ਜਿਵੇਂ ਕਿਸੇ ਨੇ ਵੱਡੇ ਟਰੈਕਟਰ ਨਾਲ ਰੱਖਣਾ, ਡਬਲ ਕਲੱਚ ਹੀ ਟਰੈਕਟਰ ਆ ਜਾਂਦਾ। ਤੇ ਨੰਬਰ ਇਹਦਾ ਐਚ ਆਰ ਆ ਜੀ, ਹਰਿਆਣਾ ਨੰਬਰ।
ਤੇ ਨੰਬਰ ਕਿੱਥੋਂ ਦਾ ਬਾਈ ਇਹਦਾ? ਠੀਕ ਹੈ ਜੀ, ਠੀਕ ਹੈ। ਤੇ ਸਾਰਾ ਓਰੀਜਨਲ ਆ ਬਾਈ ਇਹ?
ਹਾਂਜੀ ਬਾਈ, ਰਹਿਣ ਵਾਲੀ ਆ, ਕੋਈ ਮਾੜਾ ਮੋਟਾ ਹੋ ਸਕਦਾ ਪੁਰਾਣਾ, ਕਈ ਵਾਰ ਕੋਈ ਮਾੜੀ ਮੋਟੀ ਵੱਜਿਆ ਹੁੰਦਾ ਵੀ ਉਹ ਮੌਕੇ ਤੇ ਰਹਿਣ ਵਾਲੀ ਹੈ ਟਰੈਕਟਰ ਜੀ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਹੈ ਜੀ ਬਾਈ ਜੀ?
ਇਹ ਬਾਈ ਜੀ ਉਹ ਤਾਂ ਮੁੱਲ ਤਾਂ ਦੋ ਲੱਖ ਰੁਪਏ ਕਰਦੇ ਤਾਂ, ਪਰ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਇਹਦਾ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਮਾਨ ਇਹਦੇ ਨਾਲ ਬਾਈ ਛਤਰੀ, ਡੰਡਾ, ਫੱਟੀ ਸਾਰਾ ਕੁਝ ਮਿਲੂਗਾ।
ਅਸੈਸਰੀ ਦੋਸਤੋ ਤੁਹਾਨੂੰ ਸਾਰੀ ਨਾਲ ਮਿਲ ਜੂਗੀ। ਤੇ ਹੁਣ ਟਰੈਕਟਰ ਆ ਗਿਆ ਅੱਗੇ ਫਾਰਮ ਸੱਠ ਦੋਸਤੋ। ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਬਾਈ ਜੀ ਦੋ ਹਜ਼ਾਰ ਛੇ ਮਾਡਲ ਆ, ਹਰਿਆਣਾ ਨੰਬਰ, ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਹਾਂਜੀ, ਟਾਇਰ ਟਰੈਕਟਰ ਦੇ ਹੈਗੇ ਸੱਤਰ ਤੋਂ ਪਝੱਤਰ ਪੈਸੇ।
ਠੀਕ ਹੈ ਜੀ।
ਹਾਂਜੀ,
ਤੇ ਕੰਡੀਸ਼ਨ ਦੋਸਤੋ ਚੈੱਕ ਕਰ ਹੀ ਸਕਦੇ ਹੋ ਬਹੁਤ।
ਸਮਾਨ ਬਾਈ ਜੀ ਇਹਦੇ ਨਾਲ ਵੀ ਵਧੀਆ, ਹੁੱਕ, ਰੀਜਨਲ ਡੰਡਾ, ਫੱਟੀ, ਛਤਰੀ ਨਵੀਂ ਸਾਰਾ।
ਠੀਕ ਹੈ ਜੀ। ਹੁੱਕ ਹੁੱਕ ਬਹੁਤ ਦੋਸਤੋ ਹੈਵੀ ਲੱਗੀ ਵੀ ਹੈ।
ਹਾਂ, ਰੀਜਨਲ ਡੰਡਾ ਫੱਟੀ ਨਾਲ ਹੈ ਜੀ ਸਾਰਾ ਕੁਝ।
ਠੀਕ ਹੈ ਜੀ।
ਹਾਂਜੀ,
ਤੇ ਇੰਜਨ ਗੇਅਰ ਤਾਂ ਦੋਸਤੋ ਸਾਰੇ ਟਰੈਕਟਰ ਹੀ ਓਕੇ ਬਾਈ ਕੋਲੇ। ਤੇ ਇਹਦਾ ਰੇਟ ਕੀ ਹੋਣ ਜਾ ਰਿਹਾ ਬਾਈ?
ਇਹਦਾ ਬਾਈ ਜੀ ਮੁੱਲ ਤਾਂ ਆਪਾਂ ਕਰਦੇ ਹਾਂ ਦੋ ਲੱਖ ਅਠਵੰਜਾ ਹਜ਼ਾਰ ਰੁਪਈਆ ਜੀ। ਇਹ ਜੈਸ ਨੂੰ ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ,
ਤੇ ਆਪਦਾ ਨੰਬਰ ਬੋਲ ਦਿੰਦੇ ਬਾਈ ਜੀ।
ਨੰਬਰ ਬਾਈ ਜੀ ਆਪਣਾ ਹੈਗਾ ਚੁਰਾਨਵੇਂ ਛੇ ਛਪੰਜਾ ਇਕਿਆਸੀ ਸੱਤ ਸੌ ਛਿਆਹਠ ਜੀ।
ਠੀਕ ਹੈ,
ਆਪਣਾ ਗਿੱਦੜਬਾਹਾ ਸ਼ਹਿਰ ਦੇ ਨਾਲ ਪਿੰਡ ਆ ਜੀ ਹੁਸਨਰ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਕੋਈ ਟਰੈਕਟਰ ਚਾਹੀਦਾ ਹੋਵੇ, ਆਪਾਂ ਨੂੰ ਫੋਨ ਜ਼ਰੂਰ ਕਰੋ।
ਤੇ
ਜ਼ਿਆਦਾਤਰ ਆਪਣੇ ਕੋਲ ਫਾਰਮ ਟਰੱਕ ਟਰੈਕਟਰ ਹੁੰਦੇ ਆ ਬਾਈ ਜੀ।
ਠੀਕ ਹੈ ਜੀ। ਬਾਈ ਦਾ ਦੋਸਤੋ ਫਾਰਮ ਸੱਠਾਂ ਦਾ।
ਇੱਕ ਆਪਣੇ ਕੋਲ ਫੋਰਡ ਛੱਤੀ ਸੌ ਵੀ ਹੈ ਜੀ ਨਾਲ, ਜੇ ਕਿਸੇ ਘੱਟ ਪੈਸੇ ਲਾਉਣੇ ਹੋਣ ਜੀ। ਚੁਰਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਟਾਇਰ ਟਰੈਕਟਰ ਦੇ ਕੇ ਪਚਾਸੀ ਪੈਸੇ ਮਗਰਲੇ।
ਇਹ ਦੋਸਤੋ ਪੰਜਾਬ ਨੰਬਰ ਆ ਬਾਈ ਕੋਲ ਟਰੈਕਟਰ। ਆਪਸ਼ਨਾਂ ਤੁਹਾਨੂੰ ਸਾਰੇ ਨੰਬਰਾਂ 'ਚ ਹੀ ਮਿਲ ਜਾਣਗੀਆਂ, ਪੰਜਾਬ, ਹਰਿਆਣਾ, ਰਾਜਸਥਾਨ।
ਟਰੈਕਟਰ ਉਹ ਸਾਫ ਆ, ਵਧੀਆ, ਟਾਇਰ ਬਹੁਤ ਚੰਗੇ, ਪਚਾਸੀ ਪੈਸੇ ਟਾਇਰ ਹੈਗੇ ਟਰੈਕਟਰ ਦੇ। ਛਤਰੀ, ਡੰਡਾ, ਫੱਟੀ, ਬੈਟਰੀ, ਸਾਰਾ ਕੁਛ ਸਮਾਨ ਇਹਦੇ ਨਾਲ ਵੀ ਸਾਰਾ ਮਿਲੂਗਾ ਜੀ।
ਅਸੈਸਰੀ ਦੋਸਤੋ ਜਿਹੜਾ ਵੀ ਟਰੈਕਟਰ ਤੁਸੀਂ ਲਓਗੇ ਉਹਦੇ ਨਾਲ ਸਾਰੀ ਮਿਲੂਗੀ, ਡੰਡਾ, ਫੱਟੀ, ਛਤਰੀ। ਤੇ ਇਹਦਾ ਮੁੱਲ ਵਗੈਰਾ ਕੀ ਹੈ ਬਾਈ ਜੀ?
ਇਹਦਾ ਮੁੱਲ ਬਾਈ ਜੀ ਇੱਕ ਲੱਖ ਪੱਚੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਬਾਈ ਨੇ ਨੰਬਰ ਆਪਦਾ ਬੋਲਤਾ ਹੈ, ਉਸ ਨੰਬਰ ਤੇ ਕਾਲ ਕਰਕੇ ਕਿਸੇ ਵੀ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਦੋਸਤੋ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ। ਮਿਲਦੇ ਹਾਂ ਦੋਸਤੋ ਕਿਸੇ ਹੋਰ ਵੀਡੀਓ ਵਿੱਚ।